ਇਲਾਜ ਦਵਾਈਆਂ ਦੇ ਨਾਲ ਕੀਤਾ ਜਾਂਦਾ ਤੇ ਤੁਸੀਂ ਇੱਕ ਲੋਹੇ ਦੀ ਛੜੀ ਦੇ ਨਾਲ ਇਲਾਜ ਕਰਦੇ ਹੋ, ਕਿਵੇਂ ਸੰਭਵ ਹੁੰਦਾ ਇਲਾਜ ਇਹ?
ਵੀ ਜੀ, ਅਸੀਂ ਗੁਰੂ ਮੰਤਰ ਨਾਲ ਕਰਦੇ ਹਾਂ ਇਲਾਜ, ਸਾਡੇ ਕੋਲ ਗੁਰੂ ਮੰਤਰ ਹੈ। ਤੇ ਰਹੀ ਗੱਲ ਡਾਕਟਰਾਂ ਦੀ, ਡਾਕਟਰ ਦੇ ਸਾਡੇ ਕੋਲ ਧੱਕੇ ਖਾਂਦੇ ਆ ਕੇ ਇੱਥੇ। ਜੇ ਡਾਕਟਰਾਂ ਕੋਲ ਇਲਾਜ ਹੈ ਤੇ ਫਿਰ ਡਾਕਟਰ ਖੁਦ ਕਿਉਂ ਆਉਂਦੇ ਸਾਡੇ ਕੋਲ ਧਰਨ ਕਢਾਉਣ? ਉਹ ਖੁਦ ਨਹੀਂ ਕਰ ਸਕਦੇ ਇਲਾਜ? ਸਾਡੇ ਕੋਲ ਦੁਨੀਆ ਬਹੁਤ ਆਉਂਦੀ ਹੈ, ਪੂਰੀ ਵਰਲਡ 'ਚੋਂ ਆਉਂਦੀ ਦੁਨੀਆ।
ਕਰਦੇ ਹੋ, ਪੱਕਾ ਇਲਾਜ ਹੁੰਦਾ, ਗਾਰੰਟੀ ਹੁੰਦੀ ਹੈ?
ਹਾਂਜੀ, ਗਾਰੰਟੀ ਹੈ, ਨਾ ਨਿਕਲੇ ਪੈਸੇ ਡਬਲ ਵਾਪਸ।
ਹੁਣ ਸਾਡਾ ਕੰਮ ਹੀ ਇਦਾਂ ਦਾ ਕਿ ਡਰਾਈਵਰੀ ਦਾ ਵੀ ਉੱਤੇ ਥੱਲੇ ਚੜ੍ਹੀ ਦਾ ਹਿੱਲ ਜਾਂਦੀ ਹੈ, ਇੱਥੇ ਆਈਦਾ ਸੈੱਟ ਹੋ ਜਾਂਦੀ ਹੈ ਇੱਕ।
ਤੁਸੀਂ ਦੇਖ ਸਕਦੇ ਹੋ ਕਿ ਇਲਾਜ ਜਿਹੜਾ ਸ਼ੁਰੂ ਹੋ ਚੁੱਕਿਆ, ਧਰਨ ਜਿਹੜੀ ਹੁਣ ਕੱਢੀ ਜਾਣੀ ਹੈ, ਜੋ ਕਿ ਗੁਰਮੰਤਰ ਨੇ ਇਹਨਾਂ ਦੇ, ਜੋ ਕਿ ਬਖਸ਼ ਹੈਗੀ ਇਹਨਾਂ ਤੋਂ ਪੁਰਾਣੇ ਸਮਿਆਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਇੱਕ ਸਟੀਲ ਰੋਡ ਦੀ ਮਦਦ ਦੇ ਨਾਲ, ਜਿਹੜਾ ਆਪਾਂ ਕਹਿ ਸਕਦੇ ਚਮਟੇ ਦੇ ਨਾਲ ਧਰਨ ਜਿਹੜੀ ਕੱਢੀ ਜਾਂਦੀ ਹੈ ਇਸ ਜਗ੍ਹਾ ਦੇ ਉੱਪਰ। ਕਿੰਨੀ ਪੁਰਾਣੀ ਮਰਜ਼ੀ ਜਿਹੜੀ ਧਰਨ ਹੋਵੇ, ਤੇ ਤੁਸੀਂ ਦੇਖ ਸਕਦੇ ਹੋ ਇੱਕ ਲੋਹੇ ਦੀ ਛੜੀ ਦੇ ਨਾਲ ਜਿਹੜੀ ਉਹ ਧਰਨ ਕੱਢੀ ਜਾਂਦੀ ਹੈ। ਤੇ ਵੀ ਜਿਹੜੇ ਇਹ ਧਾਗਾ ਜਿਹੜਾ ਤੁਹਾਡੇ ਵੱਲੋਂ ਪਾਇਆ ਜਾਂਦਾ ਹੈ ਹੱਥ ਦੇ ਉੱਪਰ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਹੈ ਜੀ, ਮੰਤਰ ਪੜ੍ਹ ਕੇ ਆਪਾਂ ਧਰਨ ਬੰਨ੍ਹਦੇ ਹਾਂ, ਬਿਨਾਂ ਧਾਗਾ ਬੰਨੇ ਧਰਨ ਬੰਨੀ ਨਹੀਂ ਜਾਂਦੀ।
ਮੈਂ ਇੱਥੇ ਨਾ ਅੱਜ ਤੋਂ 11 ਸਾਲ ਪਹਿਲਾਂ ਆਈ ਸੀਗੀ ਤੇ ਉਸ ਤੋਂ ਬਾਅਦ ਮੈਨੂੰ ਹੁਣ ਲੋੜ ਪਈ ਹੈ। ਮਤਲਬ ਹੁਣ ਦੇਖ ਲਓ ਟਾਈਮ ਕਾਫੀ 11 ਸਾਲ ਬਾਅਦ ਮੇਰੇ ਜਾ ਕੇ ਪਈ ਹੈ, ਮੈਨੂੰ ਬਹੁਤ ਆਰਾਮ ਪੈ ਗਿਆ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। ਬਿਮਾਰੀਆਂ ਨੇ ਮਨੁੱਖ ਦੇ ਸਰੀਰ ਨੂੰ ਬਹੁਤ ਜ਼ਿਆਦਾ ਜਕੜਿਆ ਹੋਇਆ, ਕਿਤੇ ਨਾ ਕਿਤੇ ਜਿਹੜਾ ਇਹਦਾ ਇਲਾਜ ਹੈ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਹੈ। ਇੱਕ ਸਮੱਸਿਆ ਜਿਹੜੀ ਲੋਕਾਂ ਨੂੰ ਆਮ ਆਉਂਦੀ ਹੈ ਉਹ ਹੈ ਪੇਟ ਦੀ ਧਰਨ। ਇਸ ਦਾ ਨਾ ਤਾਂ ਕੋਈ ਪੱਕਾ ਇਲਾਜ ਹੈ, ਕਈ ਨੁਸਖੇ ਨੇ ਜਿਨ੍ਹਾਂ ਦੇ ਨਾਲ ਇਸ ਨੂੰ ਠੀਕ ਕੀਤਾ ਜਾ ਸਕਦਾ। ਤੇ ਅੱਜ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਧਰਨ ਦਾ ਪੱਕਾ ਇਲਾਜ ਕੀਤਾ ਜਾਂਦਾ ਹੈ। ਧਰਨ ਦਾ ਇਲਾਜ ਇੱਕ ਲੋਹੇ ਦੀ ਛੜੀ ਦੇ ਨਾਲ ਕੀਤਾ ਜਾਂਦਾ ਹੈ। ਤੇ ਆਓ ਜਾਣਦੇ ਹਾਂ ਪੂਰਾ ਇਸ ਦਾ ਇਲਾਜ ਕਿਵੇਂ ਹੁੰਦਾ ਹੈ। ਤੇ ਮੇਰੇ ਨਾਲ ਵਿੱਕੀ ਬਾਬਾ ਜੀ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਜੋ ਕਿ ਇਲਾਜ ਧਰਨ ਦਾ ਤੁਸੀਂ ਕਰਦੇ ਹੋ, ਇੱਕ ਲੋਹੇ ਦੀ ਛੜੀ ਦੇ ਨਾਲ ਇਲਾਜ ਕੀਤਾ ਜਾਂਦਾ ਹੈ, ਕਦੋਂ ਤੋਂ ਇਲਾਜ ਕਰ ਰਹੇ ਹੋ ਇਹ?
ਸਾਡੀ ਇਹ 100 ਸਾਲ ਪੁਰਾਣੀ ਹੈ ਜੀ ਦੁਕਾਨ। ਸਾਡੇ ਪਹਿਲਾਂ ਪਿਛੋੜੇ ਸੀਗੇ, ਸਾਡੇ ਦਾਦਾ ਜੀ ਸੀਗੇ, ਪਿਤਾ ਜੀ ਸੀ, ਤਾਇਆ ਜੀ ਸੀ। ਹੁਣ ਅਸੀਂ ਦੋ ਭਰਾ ਵਾਂ ਵੀ ਦੋ ਦੋ ਮਹੀਨੇ ਵਾਰੀ ਬਹਿੰਦੇ ਹਾਂ। ਸਾਡਾ ਹੈਗਾ ਗੁਰੂ ਮੰਤਰ ਦਾ ਕੰਮ, ਕੱਲਾ ਨਾ ਸਾਡਾ ਕੋਈ ਮਾਲਿਸ਼ ਦਾ ਕੰਮ ਹੈ। ਸਾਡੇ ਕੋਲ ਦੁਨੀਆ ਬਹੁਤ ਆਉਂਦੀ ਹੈ, ਪੂਰੀ ਵਰਲਡ 'ਚੋਂ ਆਉਂਦੀ ਦੁਨੀਆ। ਅਤੇ ਇਹ ਸਰੀਏ ਨਾਲ ਕੱਢਦੇ ਅਸੀਂ, ਆਹ ਸਰੀਆ ਪਿਆ ਸਾਡੇ ਕੋਲ, ਇਹ ਪੱਕਾ ਇਲਾਜ ਹੈ ਜੀ।
ਜੇ ਮੈਂ ਗੱਲ ਕਰਾਂ ਤਾਂ punjab ਦੀ ਗੱਲ ਕਰ ਲਈਏ ਜਾਂ ਹੋਰ ਸ਼ਹਿਰਾਂ ਦੀ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਲੋਕ ਕਹਿੰਦੇ ਆ ਡਾਕਟਰ ਬੈਠੇ ਵੱਡੇ ਵੱਡੇ ਹਸਪਤਾਲ ਖੋਲ੍ਹੇ ਹੋਏ ਆ, ਕਹਿੰਦੇ ਉੱਥੇ ਇਲਾਜ ਦਵਾਈਆਂ ਦੇ ਨਾਲ ਕੀਤਾ ਜਾਂਦਾ ਤੇ ਤੁਸੀਂ ਇੱਕ ਲੋਹੇ ਦੀ ਛੜੀ ਦੇ ਨਾਲ ਇਲਾਜ ਕਰਦੇ ਹੋ, ਕਿਵੇਂ ਸੰਭਵ ਹੁੰਦਾ ਇਲਾਜ ਇਹ?
ਵੀ ਜੀ, ਅਸੀਂ ਗੁਰੂ ਮੰਤਰ ਨਾਲ ਕਰਦੇ ਹਾਂ ਇਲਾਜ, ਸਾਡੇ ਕੋਲ ਗੁਰੂ ਮੰਤਰ ਹੈ, ਠੀਕ ਹੈ। ਸਾਨੂੰ ਵੱਡੇ ਸਾਡੇ ਬਾਬਾ ਜੀ ਨੇ, ਸਾਡੇ ਜਿਹੜੇ ਦਾਦਾ ਜੀ ਹੈ, ਇਹਨਾਂ ਨੇ ਸਾਨੂੰ ਗੁਰੂ ਮੰਤਰ ਦਿੱਤਾ ਹੈ, ਬਖਸ਼ਿਆ ਸਾਨੂੰ। ਤੇ ਰਹੀ ਗੱਲ ਡਾਕਟਰਾਂ ਦੀ, ਡਾਕਟਰ ਦੇ ਸਾਡੇ ਕੋਲ ਧੱਕੇ ਖਾਂਦੇ ਆ ਕੇ ਇੱਥੇ। ਜੇ ਡਾਕਟਰਾਂ ਕੋਲ ਇਲਾਜ ਹੈ ਤੇ ਫਿਰ ਡਾਕਟਰ ਖੁਦ ਕਿਉਂ ਆਉਂਦੇ ਸਾਡੇ ਕੋਲ ਧਰਨ ਕਢਾਉਣ? ਉਹ ਖੁਦ ਨਹੀਂ ਕਰ ਸਕਦੇ ਇਲਾਜ? ਪਹਿਲਾਂ ਇਹ ਦੱਸੋ।
ਉਹਨਾਂ ਕੋਲ ਡਾਕਟਰਾਂ ਕੋਲ ਇਲਾਜ ਹੀ ਨਹੀਂ। ਜੇ ਡਾਕਟਰ ਕੋਲ ਇਲਾਜ ਹੁੰਦਾ ਹੁੰਦਾ ਤੇ ਸਾਡੇ ਕੋਲ ਡਾਕਟਰ ਕਿਉਂ ਆਉਂਦੇ? ਡਾਕਟਰ ਤਾਂ ਮੰਨਦੇ ਮੰਨਦੇ ਨਹੀਂ ਹੈ ਇਸ ਚੀਜ਼ ਨੂੰ। ਜਦੋਂ ਉਹਨਾਂ ਦੇ ਆਪਣੇ ਪੈਂਦੀ ਹੈ, ਫਿਰ ਸਾਡੇ ਕੋਲ ਕਿਉਂ ਭੱਜ ਜਾਂਦੇ ਆ? ਇਹ ਤੁਸੀਂ ਡਾਕਟਰਾਂ ਨੂੰ ਵੀ ਪੁੱਛੋ ਨਾ ਵੀ ਇਸ ਚੀਜ਼ ਦੇ ਜੇ ਇਲਾਜ ਹੀ ਹੈ ਨਹੀਂ ਤੇ ਫਿਰ ਤੁਸੀਂ ਧਰਨ ਕਢਾਉਣ ਕਿਉਂ ਜਾਂਦੇ ਹੋ? ਮੇਰੇ ਕੋਲ DMC, CMC, ਕੋਈ ਐਸਾ ਲੁਧਿਆਣੇ 'ਚ ਹੋਸਪਿਟਲ ਨਹੀਂ ਹੈਗਾ ਜਿਹੜੇ ਵੀ ਜਿੱਥੋਂ ਜਿੱਥੋਂ ਨਹੀਂ ਆਉਂਦੇ। ਪੂਰਾ ਸਟਾਫ ਵੀ ਆਉਂਦਾ, ਡਾਕਟਰ ਖੁਦ ਵੀ ਆਉਂਦੇ ਆ।
ਜੇ ਮੈਂ ਗੱਲ ਕਰਾਂ ਧਰਨ ਦੀ, ਬਹੁਤ ਸਾਰੇ ਲੋਕਾਂ ਨੂੰ ਸਮੱਸਿਆ ਧਰਨ ਦੀ ਆਉਂਦੀ ਹੈ। ਧਰਨ ਹੁੰਦੀ ਕੀ ਹੈ, ਕਿਵੇਂ ਇਹ ਸਰੀਰ ਦੇ ਅੰਦਰ ਦਾਖਲ ਹੁੰਦੀ ਹੈ?
ਧਰਨ ਤਾਂ ਹੁੰਦੀ ਹੈ ਜੀ, ਆਪਣਾ ਖਾਧਾ ਪੀਤਾ ਹੋਵੇ, ਜਿੱਦਾਂ ਬਾਜ਼ਾਰ ਦਾ ਕੋਈ ਖਾਧਾ ਪੀਤਾ ਹੋਵੇ, ਪੇਟ ਖਰਾਬ ਹੋ ਜਾਂਦਾ, ਕੋਈ ਵਜਨ ਵੁਜਨ ਚੱਕ ਲਿਆ, ਉਹ ਨਾਲ ਲੈਟਰਿਨ ਬਾਥਰੂਮ ਲੂਜ਼ ਆਉਣ ਲੱਗ ਜਾਂਦਾ। ਕਈਆਂ ਦੀ ਮਤਲਬ ਗੈਸ ਬਣਦੀ ਹੈ, ਠੀਕ ਹੈ। ਉਹ ਕਈਆਂ ਦੀ ਲੈਟਰਿਨ ਬਿਲਕੁਲ ਕਬਜ਼ ਹੋ ਜਾਂਦੀ ਹੈ, ਕਈਆਂ ਦੀ ਬੰਦ ਹੀ ਹੋ ਜਾਂਦੀ ਹੈ, ਬਲੋਕ ਹੋ ਜਾਂਦੀ ਹੈ। ਇਹ ਧਰਨ ਦੇ ਲੱਛਣ ਹੁੰਦੇ ਆ। ਲੋਕੀ ਡਰਦੇ ਮਾਰੇ ਫਿਰ ਹੋਸਪਿਟਲ ਚੱਲ ਜਾਂਦੇ ਆ, ਉੱਥੇ ਪੈਸੇ ਪੂਸੇ ਲਾ ਕੇ ਸਾਡੇ ਕੋਲ ਫਿਰ ਆ ਜਾਂਦੇ ਆ। ਧਰਨ ਦੇ ਨਾਲ ਬਹੁਤ ਬਹੁਤ ਸਮੱਸਿਆ ਆਉਂਦੀ ਹੈ ਜੀ।
ਜਿਹੜਾ ਤੁਹਾਡੇ ਵੱਲੋਂ ਇਲਾਜ ਕੀਤਾ ਜਾਂਦਾ ਕਿ ਤੁਸੀਂ ਇੱਕ ਲੋਹੇ ਦੀ ਛੜੀ ਦੇ ਨਾਲ ਧਰਨ ਕੱਢਦੇ ਹੋ, ਪੱਕਾ ਇਲਾਜ ਹੁੰਦਾ, ਗਾਰੰਟੀ ਹੁੰਦੀ ਹੈ?
ਹਾਂਜੀ, ਗਰੰਟੀ ਹੈ। ਨਾ ਨਿਕਲੇ ਪੈਸੇ ਡਬਲ ਵਾਪਸ। ਸਾਡੀ ਫੀਸ ਹੀ ਕਿੰਨੀ, 20 ਰੁਪਏ ਫੀਸ ਹੈ, ਸਾਡੇ ਕੋਲ ਡਬਲ ਕਿੰਨੇ ਕੁ ਲੈ ਜਾਣਗੇ?
ਅੱਛਾ, ਜੇ ਮੈਂ ਗੱਲ ਕਰਾਂ ਤਾਂ ਹੁਣ ਤੱਕ ਕਿੰਨੇ ਕੁ ਲੋਕ ਤੁਹਾਡੇ ਕੋਲ ਠੀਕ ਹੋ ਕੇ ਜਾ ਚੁੱਕੇ ਆ?
ਕੁਛ ਕਹਿ ਨਹੀਂ ਸਕਦੇ, ਕੋਈ ਗਰੰਟੀ ਨਹੀਂ, ਕੋਈ ਗਿਣਤੀ ਨਹੀਂ, ਕਿਉਂਕਿ ਸਾਡੇ ਕੋਲ ਸਾਰਾ ਇੰਡੀਆ ਆਉਂਦਾ। ਉਹ ਪੂਰੇ ਇੰਡੀਆ ਕੋਲ ਥੋੜ੍ਹੀ ਪੁੱਛਾਂਗੇ ਕਿੰਨੀ ਕੁ ਗਰੰਟੀ ਹੈ। ਉਹ ਜਿੰਨੇ ਕੁ ਲੋਕ ਆਉਂਦੇ ਸਵੇਰ ਤੋਂ ਸ਼ਾਮ ਤੱਕ, ਕੋਈ ਗਰੰਟੀ ਨਹੀਂ ਹੈ ਕਿੰਨੇ ਆ ਜਾਣ, ਘੱਟ ਵੀ ਸਕਦੇ, ਵੱਧ ਵੀ ਸਕਦੇ ਆ। ਹੁਣ ਇਸ ਟਾਈਮ ਘੱਟ ਹੈ, ਹੁਣ ਦਿਹਾੜੀ 20-25 ਗਾਹਕ ਆਉਂਦੇ ਆ, ਠੀਕ ਹੈ, 20-25 ਮਰੀਜ਼ ਆ ਗਏ। ਉਹ ਕੋਈ ਗਰੰਟੀ ਵੀ ਨਹੀਂ ਕਦੋਂ ਕਿਸ ਵੇਲੇ ਲਾਈਨ ਲੱਗ ਜਾਵੇ। ਸਾਡੇ ਕੋਲ ਬਾਹਰੋਂ ਵੀ ਲੋਕ ਆਉਂਦੇ ਆ, ਅਮਰੀਕਾ ਤੋਂ ਆਉਂਦੇ ਆ, ਇਟਲੀ ਤੋਂ, ਅਮਰੀਕਾ ਤੋਂ ਬਥੇਰੇ ਆਉਂਦੇ ਆ। ਲੋਕਲ ਦੇ ਆਪਣਾ ਪੁਲਿਸ ਵਾਲੇ ਆਉਂਦੇ ਆ, ਕਾਰਪੋਰੇਸ਼ਨ ਵਾਲੇ, ਜਿਹੜੇ ਵੱਡੇ ਵੱਡੇ ਅਫਸਰ ਆ, ਉਹ ਖੁਦ ਆਉਂਦੇ ਸਾਡੇ ਕੋਲ। ਇਸ ਟਾਈਮ ਅਸੀਂ ਵਿਹਲੇ ਬੈਠੇ ਹਾਂ, ਨਹੀਂ ਇਸ ਟਾਈਮ ਸਾਡੇ ਕੋਲ ਲਾਈਨ ਲੱਗੀ ਹੁੰਦੀ। ਉਹ ਗਰਮੀ ਕਰਕੇ ਬੈਠੇ ਵਿਹਲੇ, ਨਹੀਂ ਤਾਂ ਲਾਈਨਾਂ ਲੱਗੀਆਂ ਰਹਿੰਦੀਆਂ ਸਾਡੇ ਕੋਲ।
ਤੁਹਾਡੇ ਕੋਲ ਜੋ ਧਰਨ ਦਾ ਇਲਾਜ ਹੈ ਉਹ 100% ਪੱਕਾ ਇਲਾਜ ਹੈ?
ਵੀਰ ਜੀ, 100 ਸਾਲ ਪੁਰਾਣੀ ਦੁਕਾਨ ਹੈ ਅਤੇ ਤੁਸੀਂ ਇਹ ਦੱਸੋ, 100 ਸਾਲ ਪੁਰਾਣੀ ਐਵੇਂ ਥੋੜ੍ਹੀ ਬੈਠੇ ਹੋਏ ਆ, ਪੱਕਾ ਇਲਾਜ ਹੈ ਤਾਂ ਹੀ ਬੈਠੇ ਹਾਂ। ਨਾਲੇ ਸਾਡੀ ਤੀਜੀ ਪੀੜ੍ਹੀ ਚੱਲ ਰਹੀ ਹੈ। ਆਹ ਲੋਕੀ ਆਏ ਆ, ਇਹਨਾਂ ਨੂੰ ਪੁੱਛ ਲਓ, ਇਹ ਰੋਜ਼ ਦੇ ਆਉਣ ਵਾਲੇ ਆ। ਆਹ ਖੜ੍ਹੇ ਆ, ਦੇਖੋ, ਪੁੱਛੋ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਮੇਰੇ ਨਾਲ ਵਿੱਕੀ ਬਾਬਾ ਜੀ ਇੱਥੇ ਬੈਠੇ ਨੇ, ਜੋ ਕਿ ਧਰਨ ਕੱਢਦੇ ਨੇ ਇੱਕ ਲੋਹੇ ਦੀ ਛੜੀ ਦੇ ਨਾਲ, ਤੇ ਬਹੁਤ ਸਾਰੇ ਮਰੀਜ਼, ਅਨੇਕਾਂ ਹੀ ਮਰੀਜ਼ ਇਹਨਾਂ ਕੋਲ ਠੀਕ ਹੋ ਕੇ ਜਾ ਚੁੱਕੇ ਆ ਤੇ ਹੋਰ ਵੀ ਬਹੁਤ ਸਾਰੇ ਮਰੀਜ਼ ਰੋਜ਼ਾਨਾ ਇਹਨਾਂ ਦੇ ਕੋਲ ਆਉਂਦੇ ਨੇ ਧਰਨ ਕਢਾਉਣ ਦੇ ਲਈ। ਕਹਿੰਦੇ ਨੇ ਕਿ ਖਾਨਦਾਨੀ ਜਿਹੜਾ ਇਹਨਾਂ ਦਾ ਪੇਸ਼ਾ, ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਬਖਸ਼ ਹੈਗੀ ਹੈ ਇਹਨਾਂ ਨੂੰ, ਜੋ ਕਿ ਤੀਜੀ ਪੀੜ੍ਹੀ 'ਚ ਬੈਠ ਕੇ ਲੋਕਾਂ ਦਾ ਜਿਹੜਾ ਫਾਇਦਾ ਕਰ ਰਹੀ ਹੈ। ਸੋ ਪੇਸ਼ੈਂਟ ਆ ਚੁੱਕੇ ਆ ਮੇਰੇ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਪ੍ਰਮੋਦ ਕੁਮਾਰ ਜੀ ਨਾਮ।
ਇਹ ਕੀ ਸਮੱਸਿਆ ਹੈਗੀ ਹੈ ਤੁਹਾਨੂੰ?
ਮੇਰੇ ਪੇਟ 'ਚ ਧਰਨ ਹੈਗੀ ਹੈ, ਧਰਨ ਹੈਗਾ। ਹੁਣ ਸਾਡਾ ਕੰਮ ਹੀ ਇੱਦਾਂ ਦਾ ਹੈਗਾ ਡਰਾਈਵਰੀ ਦਾ, ਬਈ ਉੱਤੇ ਥੱਲੇ ਚੜ੍ਹੀਦਾ ਹਿੱਲ ਜਾਂਦੀ ਹੈ, ਇੱਥੇ ਆਈਦਾ ਸੈੱਟ ਹੋ ਜਾਂਦੀ ਹੈ। ਇੱਕ ਵਾਰੀ 'ਚ ਹੋ ਜਾਵੇ ਜਾਂ ਦੋ ਵਾਰੀ 'ਚ ਹੋ ਜਾਵੇ। ਅਤੇ ਇਹਨਾਂ ਦੇ ਪਹਿਲੇ ਬਾਬਾ ਜੀ ਹੋਰ ਸੀਗੇ ਜਿਹੜੇ ਬ੍ਰਦਰ ਸੀਗੇ ਤੁਹਾਡੇ, ਹਾਂ, ਉਹਨਾਂ ਤੋਂ ਵੀ ਕਢਵਾਉਂਦੇ ਰਹੇ ਹੈਗੇ ਹਾਂ ਅਸੀਂ, ਬ੍ਰਦਰ ਵੀ ਆਏ ਹੈਗੇ ਹੈ।
ਸਾਡੇ ਦਾਦਾ ਜੀ ਸੀ, ਇਹ ਬ੍ਰਦਰ ਆਏ ਆ।
ਅਤੇ ਬਹੁਤ ਇੱਥੇ ਤਾਂ ਜਨਤਾ ਹੁੰਦੀ ਹੈ। ਅੱਜ ਦੁਪਹਿਰ ਕਰਕੇ, ਗਰਮੀ ਕਰਕੇ ਪਬਲਿਕ ਆਈ ਨਹੀਂ ਹੈਗੀ, ਨਹੀਂ ਤਾਂ ਸਵੇਰੇ ਸ਼ਾਮ ਲਾਈਨ ਲੱਗੀ ਹੁੰਦੀ ਹੈਗੀ ਇੱਥੇ।
ਮੰਨ ਲਓ ਜਦੋਂ ਤੁਸੀਂ ਇੱਥੇ ਆਉਣੇ ਹੋ, ਧਰਨ ਕਢਵਾ ਕੇ ਲੈ ਕੇ ਜਾਂਦੇ ਹੋ ਤਾਂ ਪੂਰਾ ਫਾਇਦਾ ਹੁੰਦਾ।
ਬਿਲਕੁਲ ਹੁੰਦਾ ਜੀ, 101% ਹੁੰਦਾ। ਹਾਂ, ਇਹ ਡਾਕਟਰੀ ਇਲਾਜ ਨਹੀਂ ਹੈਗਾ ਜੋ ਗੋਲੀ ਖਾ ਕੇ ਠੀਕ ਹੋ ਜਾਵੇ। ਧਰਨ ਤਾਂ ਹੈਗੀ ਹੈ, ਇਹ ਜੋ ਬਾਬਿਆਂ ਦੀ ਬਖਸ਼ੀਸ਼ ਹੈ ਜੋ ਚਿਮਟੇ ਨਾਲ ਕੱਢਦੇ ਹੈਗੇ ਆ, ਉਹੀ ਗੱਲਬਾਤ ਹੈਗੀ ਹੈ ਸਾਰੀ। ਬਾਕੀ ਦਵਾਈਆਂ ਖਾ ਕੇ ਅਸੀਂ ਦੇਖ ਲਈਆਂ, ਨਹੀਂ ਫਰਕ ਪਿਆ ਹੈਗਾ।
ਤੇ ਹੁਣ ਵੀ ਧਰਨ ਕਢਵਾਉਣ ਆਏ ਹੋ?
ਮੈਂ ਚੈੱਕ ਕਰਵਾਉਣ ਆਇਆ, ਮੈਂ ਕੱਲ੍ਹ ਪਰਸੋਂ ਨਰਸੋਂ ਕਢਵਾ ਕੇ ਗਿਆ ਸੀ। ਮੈਂ ਤਿੰਨ ਵਾਰੀ ਹੁੰਦਾ ਬੰਦੇ ਨੂੰ ਵਹਿਮ, ਜੇ ਇੱਕ ਵਾਰੀ ਕਢਵਾ ਲਓ, ਜੇ ਬਾਬਾ ਜੀ ਨੇ ਕਹਿਣਾ ਓਕੇ ਹੈ ਤਾਂ ਡਨ ਹੈ। ਫਿਰ ਛੱਲੇ ਦੇ ਵਿੱਚ ਪਵਾ ਕੇ ਨਾ ਜੀ ਉਹ ਧਾਗਾ ਮੁੜਵਾ ਲਈਦਾ ਇੱਥੇ ਤੀਸਰੀ ਵਾਰੀ 'ਚ।
ਤੇ ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ ਮਰੀਜ਼ ਆਏ ਨੇ, ਹੁਣ ਇਹਨਾਂ ਦੇ ਵੀ ਧਰਨ ਦਾ ਇਲਾਜ ਬਾਬਾ ਜੀ ਕਰਨਗੇ। ਬਾਬਾ ਜੀ, ਕਰੀਏ ਇਲਾਜ ਸ਼ੁਰੂ ਇਹਨਾਂ ਦਾ?
ਬਾਬਾ ਜੀ।
ਤੁਸੀਂ ਦੇਖ ਸਕਦੇ ਹੋ ਕਿ ਇਲਾਜ ਜਿਹੜਾ ਸ਼ੁਰੂ ਹੋ ਚੁੱਕਿਆ, ਧਰਨ ਜਿਹੜੀ ਹੁਣ ਕੱਢੀ ਜਾਣੀ ਹੈ, ਜੋ ਕਿ ਗੁਰਮੰਤਰ ਨੇ ਇਹਨਾਂ ਦੇ, ਜੋ ਕਿ ਬਖਸ਼ ਹੈਗੀ ਇਹਨਾਂ ਤੋਂ ਪੁਰਾਣੇ ਸਮਿਆਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਇੱਕ ਸਟੀਲ ਰੋਡ ਦੀ ਮਦਦ ਦੇ ਨਾਲ, ਜਿਹੜਾ ਆਪਾਂ ਕਹਿ ਸਕਦੇ ਚਮਟੇ ਦੇ ਨਾਲ ਧਰਨ ਜਿਹੜੀ ਕੱਢੀ ਜਾਂਦੀ ਹੈ ਇਸ ਜਗ੍ਹਾ ਦੇ ਉੱਪਰ। ਕਿੰਨੀ ਪੁਰਾਣੀ ਮਰਜ਼ੀ ਜਿਹੜੀ ਧਰਨ ਹੋਵੇ, ਤੇ ਤੁਸੀਂ ਦੇਖ ਸਕਦੇ ਹੋ ਇੱਕ ਲੋਹੇ ਦੀ ਛੜੀ ਦੇ ਨਾਲ ਜਿਹੜੀ ਉਹ ਧਰਨ ਕੱਢੀ ਜਾਂਦੀ ਹੈ। ਤੇ ਵੀ ਜਿਹੜੇ ਇਹ ਧਾਗਾ ਜਿਹੜਾ ਤੁਹਾਡੇ ਵੱਲੋਂ ਪਾਇਆ ਜਾਂਦਾ ਹੈ ਹੱਥ ਦੇ ਉੱਪਰ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਹੈ ਜੀ, ਮੰਤਰ ਪੜ੍ਹ ਕੇ ਆਪਾਂ ਧਰਨ ਬੰਨ੍ਹਦੇ ਹਾਂ, ਬਿਨਾਂ ਧਾਗਾ ਬੰਨੇ ਧਰਨ ਬੰਨੀ ਨਹੀਂ ਜਾਂਦੀ।
ਮਤਲਬ ਇਹ ਜਦੋਂ ਤੁਸੀਂ ਧਾਗਾ ਇਹ ਪਾਤਾ ਤਾਂ ਉੱਥੇ ਜੇ ਧਰਨ ਤੁਸੀਂ ਬੰਨੋਗੇ ਉੱਥੇ ਬੰਨੀ ਜਾਣੀ ਹੈ।
ਹਾਂਜੀ, ਜਦ ਤੱਕ ਧਾਗਾ ਪਾਈ ਰੱਖਣਗੇ ਤਦ ਤੱਕ ਆਰਾਮ ਰਹੂਗਾ।
ਮਤਲਬ ਇਹ ਧਾਗੇ ਦੇ ਵਿੱਚ ਵੀ ਕਰਾਮਾਤ ਹੈ, ਮੰਤਰਾਂ ਦੇ ਵਿੱਚ ਵੀ ਕਰਾਮਾਤ ਹੈ, ਤੇ ਲੋਹੇ ਦੀ ਛੜੀ ਉਹ 'ਚ ਵੀ ਕਰਾਮਾਤ ਹੈ।
ਹਾਂਜੀ, ਮੇਨ ਤੇ ਮੰਤਰਾਂ ਹੀ ਹੈ ਜੀ, ਜਿਹੜੇ ਸਾਡੇ ਬਖਸ਼ ਹੈ ਨਾ, ਜਿਹੜਾ ਅਸੀਂ ਮੰਤਰ ਪੜ੍ਹਦੇ ਹਾਂ, ਮੇਨ ਤੇ ਉਹਦੇ 'ਚ ਗੱਲਬਾਤ ਹੈ।
ਧਾਗਾ ਦੇ
ਹੁਣ ਤੁਹਾਡਾ ਇਲਾਜ ਹੋਇਆ, ਰਾਹਤ ਮਹਿਸੂਸ ਕਰ ਰਹੇ ਹੋ?
ਜੀ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ, ਕੀ ਨਾਮ ਹੈ?
ਪਿੰਡ ਧੂਰਕੋਟ ਹੈ ਜੀ, ਅਹਿਮਦਗੜ੍ਹ ਦੇ ਲਾਗਿਓ।
ਨਾਮ?
ਨਾਮ ਹੈਗਾ ਸਰੂਪ ਸਿੰਘ।
ਤੇ ਬਾਈ ਕੀ ਸਮੱਸਿਆ ਹੈਗੀ ਆ ਤੁਹਾਨੂੰ?
ਮੈਨੂੰ ਧਰਨ ਦੀ ਸਮੱਸਿਆ ਜੀ।
ਕਿੰਨੇ ਸਮੇਂ ਤੋਂ?
ਅਤੇ ਇਹ ਸਾਲ ਹੋ ਗਿਆ।
ਤੇ ਬਾਈ ਜੀ, ਇਹਨਾਂ ਬਾਰੇ ਦੱਸ, ਕਿਹਨਾਂ ਨੇ ਪਾਈ ਸੀ ਤੁਹਾਨੂੰ?
ਤੇ ਇਹਨਾਂ ਬਾਰੇ ਮੇਰੇ ਭਰਾ ਨੇ ਪਾਈ ਆ, ਇਹ DMC ਲੱਗੇ ਹੋਏ ਨੇਗੇ। ਤੇ ਅੱਜ ਮੈਂ ਆਇਆ ਇਹਨਾਂ ਕੋਲੇ ਪਹਿਲੀ ਗੇਰੀ, ਤੇ ਹੁਣ ਦੇਖਦੇ ਆ ਵੀ ਬਾਬਾ ਜੀ ਕਿਰਪਾ ਕਰਦੇ ਨੇ।
ਲਓ ਜੀ, ਇਹ ਅਹਿਮਦਗੜ੍ਹ ਤੋਂ ਚੱਲ ਕੇ ਆਏ ਨੇ ਤੇ ਹੁਣ ਇਹਨਾਂ ਦਾ ਵੀ ਇਲਾਜ ਜਿਹੜਾ ਸ਼ੁਰੂ ਹੋਣਾ। ਇਹਨਾਂ ਦਾ ਵੀ ਧਰਨ ਜਿਹੜੀ ਉਹ ਲੋਹੇ ਦਾ ਜਿਹੜਾ ਤੁਸੀਂ ਸਰੀਆ ਦੇਖ ਰਹੇ ਹੋ, ਰਾਡ ਦੇਖ ਰਹੇ ਹੋ, ਉਹਦੇ ਨਾਲ ਕੱਢੀ ਜਾਣੀ ਹੈ। ਲਓ ਜੀ, ਕਰਾਓ ਇਲਾਜ। ਲਓ ਜੀ, ਇਲਾਜ ਤੁਹਾਡਾ ਹੋ ਚੁੱਕਿਆ, ਰਾਹਤ ਮਹਿਸੂਸ ਕਰ ਰਹੇ ਹੋ?
ਇਹ ਤੁਸੀਂ ਸ਼ੁੱਕਰਵਾਰ ਜਾਂ ਸ਼ਨੀਵਾਰ।
ਹਾਂ ਜੀ, ਥੋੜ੍ਹਾ ਥੋੜ੍ਹਾ ਫਰਕ ਲੱਗਦਾ, ਥੋੜ੍ਹਾ ਥੋੜ੍ਹਾ ਫਰਕ ਆ। ਸਵੇਰੇ ਵੀ ਕਰਵਾਈ ਸੀਗੀ, ਹੁਣ ਵੀ ਕਰਾਈ, ਥੋੜ੍ਹਾ ਜਿਹਾ ਲੱਗਦਾ ਫਰਕ ਵੀ ਪੈ ਜੂਗਾ ਫਰਕ।
ਸੋ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਬੈਠੇ ਨੇ। ਬਾਬਾ ਜੀ, ਜੇ ਹੁਣ ਤੁਹਾਡੇ ਕੋਲ ਕਿਸੇ ਨੇ ਧਰਨ ਕਢਵਾਉਣ ਲਈ ਆਉਣਾ ਹੋਵੇ ਤਾਂ ਕਿ ਖਾਲੀ ਪੇਟ ਆਉਣਾ ਚਾਹੀਦਾ ਜਾਂ ਕੁਝ ਖਾ ਕੇ ਵੀ ਆ ਸਕਦਾ ਹੈ?
ਨਹੀਂ, ਖਾਲੀ ਪੇਟ। ਉਹ ਨਿਕਲਦੀ ਖਾਲੀ ਪੇਟ ਹੀ ਹੈ, ਖਾ ਪੀ ਕੇ ਨਹੀਂ ਨਿਕਲਦੀ, ਹਮੇਸ਼ਾ ਖਾਲੀ ਪੇਟ ਨਿਕਲਦੀ ਹੈ। ਇਹ ਚੀਜ਼ ਹੀ ਐਸੀ ਹੈ ਜਿਹੜੀ ਬਿਨਾਂ ਖਾਏ ਪੀਏ ਨਿਕਲਦੀ ਹੈ। ਖਾ ਪੀ ਕੇ ਆਏਗਾ ਸਾਡਾ, ਅਸੀਂ ਤਾਂ ਕੱਢਦੇ ਵੀ ਨਹੀਂ ਫਿਰ।
ਤੇ ਬਾਬਾ ਜੀ, ਜਿਹੜਾ ਤੁਸੀਂ ਇਹ ਇਲਾਜ ਕਰਦੇ ਹੋ, treatment ਕਰਦੇ ਹੋ ਜਾਂ ਜੋ ਵੀ ਮਤਲਬ ਮੰਤਰ ਹੈਗੇ ਆ ਤੁਹਾਡੇ, ਇਹ ਇੱਕ ਟਾਈਮ ਹੀ ਮੰਨ ਲਓ ਇਹ ਹਥੌਲਾ ਹੁੰਦਾ ਹੈ ਜਾਂ ਦੋ ਟਾਈਮ ਕਰਵਾ ਸਕਦੇ ਜਾਂ ਦਿਨ ਦੇ ਵਿੱਚ ਕਿੰਨੇ ਵਾਰੀ ਕਰਵਾ ਸਕਦੇ ਆ?
ਦਿਨ 'ਚ ਦੋ ਵਾਰੀ ਕਰਾ ਸਕਦੇ, ਸਵੇਰੇ ਸ਼ਾਮ। ਤਿੰਨ ਵਾਰੀ ਨਹੀਂ ਹੁੰਦਾ, ਤਿੰਨ ਵਾਰੀ ਦੂਜੇ ਦਿਨ ਹੋਊਗਾ ਫਿਰ। ਮਤਲਬ ਦਿਨ 'ਚ ਦੋ ਵਾਰੀ ਹੋ ਸਕਦਾ, ਤੀਜਾ ਨਹੀਂ ਹੋ ਸਕਦਾ।
ਮਤਲਬ ਕਿੰਨਾ ਟਾਈਮ ਤੁਹਾਡੇ ਕੋਲ ਆਉਣ ਦੀ ਲੋੜ ਪੈਂਦੀ ਹੈ? ਇੱਕ ਵਾਰ 'ਚ ਬੰਦਾ ਠੀਕ ਹੋ ਜਾਂਦਾ ਜਾਂ ਵਾਰ-ਵਾਰ ਇੱਕ ਦੋ ਵਾਰ ਆਉਣਾ ਪੈਂਦਾ?
ਦੇਖੋ ਜੀ, ਕਈਆਂ ਦੀ ਘੱਟ ਹੁੰਦੀ ਹੈ, ਉਹਨਾਂ ਨੂੰ ਵੀ ਇੱਕ ਵਾਰ 'ਚ ਹੋ ਜਾਂਦਾ ਫਰਕ, ਕਈਆਂ ਨੂੰ ਦੋ ਵਾਰ 'ਚ ਆਉਣਾ ਪੈਂਦਾ। ਉਹ ਕਈਆਂ ਦਾ ਐਸਾ ਕੰਮ ਵਿਗੜਿਆ ਹੁੰਦਾ ਵੀ ਧਰਨ ਜ਼ਿਆਦਾ ਵਿਗੜੀ ਹੁੰਦੀ ਹੈ, ਕਈਆਂ ਨੂੰ 3-4 ਦਿਨ ਆਉਣਾ ਪੈਂਦਾ, 3-4 ਵਾਰੀ ਫਾਂਡਾ ਕਰਾਉਣਾ ਪੈਂਦਾ। ਕਈਆਂ ਦੀ ਜ਼ਿਆਦਾ ਵਿਗੜੀ ਹੋਵੇ ਫਿਰ 3-4 ਵਾਰੀ ਆਉਣਾ ਪੈਂਦਾ, ਨਹੀਂ ਤਾਂ ਤਿੰਨ ਵਾਰੀ ਤਾਂ ਪੱਕਾ ਹੀ ਹੈ।
ਤੇ ਮੈਂ ਚਾਹੂੰਗਾ ਬਾਬਾ ਜੀ, ਆਪਣਾ ਇੱਕ ਐਡਰੈਸ ਪੂਰਾ ਦੱਸ ਦਿਓ, ਕਿਸੇ ਦਿਨ ਤੁਸੀਂ ਇੱਥੇ ਨਹੀਂ ਹੁੰਦੇ ਤਾਂ ਉਹ ਵੀ ਥੋੜ੍ਹਾ ਜਿਹਾ ਦੱਸ ਦਿਓ।
ਅਸੀਂ ਇੱਥੇ ਆਪਣਾ CMC back side Khurd ਮਹੱਲਾ, ਠੀਕ ਹੈ ਜੀ। ਅਤੇ ਸਵੇਰੇ 8:30 ਤੋਂ ਲੈ ਕੇ ਦੁਪਹਿਰੇ 2 ਤੋਂ 3 ਬੰਦ ਹੁੰਦੀ ਹੈ, ਉਸ ਤੋਂ ਬਾਅਦ 7 ਵਜੇ ਤੱਕ ਬਹਿੰਦੇ ਹਾਂ ਅਤੇ ਵੀਰਵਾਰ ਛੁੱਟੀ ਹੁੰਦੀ। ਹਾਂਜੀ, ਅੱਗੇ ਪਿੱਛੇ ਖੁੱਲ੍ਹਾ।
ਮਤਲਬ ਕਿਸੇ ਨੇ ਆਉਣਾ ਹੋਵੇ ਤਾਂ ਸਵੇਰੇ 8:30 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਤੁਹਾਡੇ ਕੋਲ ਆ ਸਕਦਾ, ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਬਹਿੰਦੇ ਹੋ।
ਨਹੀਂ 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 ਨਹੀਂ, ਮੈਂ ਘੰਟੇ ਦਾ ਬ੍ਰੇਕ ਲੈਂਦੇ ਹਾਂ, 2 ਤੋਂ 3 ਦਾ ਲੰਚ ਟਾਈਮ। 3 ਵਜੇ ਵਾਪਸ ਆ ਜਾਂਦੇ ਹਾਂ, 3 ਵਜੇ ਤੋਂ ਲੈ ਕੇ 7 ਵਜੇ ਤੱਕ ਬਹਿੰਦੇ ਹਾਂ।
ਵੀ ਜੋ ਫੀਸ ਰੱਖੀ ਹੋਈ ਹੈ, ਫੀਸ ਕਿੰਨੀ ਹੈ?
ਫੀਸ ਜ਼ਿਆਦਾ ਨਹੀਂ, 20 ਰੁਪਈਏ। ਕੋਈ ਦੇ ਜਾਂਦਾ, ਕੋਈ ਨਹੀਂ ਵੀ ਦੇ ਜਾਂਦਾ। ਅਸੀਂ ਜ਼ਿਆਦਾ ਡਿਮਾਂਡ ਵੀ ਨਹੀਂ ਰੱਖਦੇ, ਕੋਈ ਦੇ ਗਿਆ ਠੀਕ ਹੈ, ਨਹੀਂ ਦੇ ਗਿਆ ਨਾ ਸੀ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ 20 ਰੁਪਏ ਦੇ ਨਾਲ ਧਰਨ ਦਾ ਪੱਕਾ ਇਲਾਜ ਆ 100%।
ਹਾਂਜੀ, ਅਗਰ ਤਿੰਨ ਵਾਰੀ ਸਾਡੇ ਕੋਲ ਲਗਾਤਾਰ ਆਵੇ ਤਾਂ, ਇੱਕ ਦੋ ਵਾਰੀ ਫਾਂਡਾ ਕਰਾਊਗਾ ਫਰਕ ਨਹੀਂ ਪੈਣਾ, ਤਿੰਨ ਤੇ ਫਾਂਡੇ ਜ਼ਰੂਰ ਹੈ।
ਕਈਆਂ ਦਾ ਇੱਕ 'ਚ ਫਰਕ ਪੈ ਜਾਂਦਾ, ਕਈਆਂ ਦੇ ਦੋ 'ਚ। ਜਿਹਦੀ ਘੱਟ ਹੋਵੇ ਉਹਦਾ ਇੱਕ 'ਚ ਹੀ ਸਰ ਜਾਂਦਾ, ਨਹੀਂ ਤੇ ਤਿੰਨ ਤੇ ਫਾਂਟੇ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਧਿਕਾ, ਰਾਧਿਕਾ ਵੈਜ, ਲੁਧਿਆਣੇ ਤੋਂ ਹੀ ਹਾਂ ਮੈਂ। ਹਾਂਜੀ।
ਕੀ ਸਮੱਸਿਆ ਸੀਗੀ ਤੁਹਾਨੂੰ?
ਐਕਚੁਅਲੀ ਮੇਰੀ ਕੌਡੀ ਦੀ ਪ੍ਰੋਬਲਮ ਤੇ ਪਲੱਸ ਆਪਣਾ ਧਰਨ ਦੀ ਪ੍ਰੋਬਲਮ ਕਾਫੀ ਦੇਰ ਤੋਂ ਪੇਨ ਪੂਨ ਹੋ ਰਹੀ ਸੀਗੀ ਬਹੁਤ ਜ਼ਿਆਦਾ, ਤੇ ਫਿਰ ਕਿਸੇ ਨੇ ਦੱਸਿਆ ਤੇ ਫਿਰ ਅਸੀਂ ਉਰੇ ਆਏ, ਪਰ ਮੈਨੂੰ 99% ਆਰਾਮ ਪੈ ਗਿਆ। ਸਿਰਫ 1% ਦਾ ਰਹਿ ਗਿਆ ਕਿ ਜਿਹੜਾ ਕੱਲ੍ਹ ਨੂੰ ਆ ਕੇ ਠੀਕ ਹੋ ਜਾਏਗਾ। ਹਾਂਜੀ।
ਅੱਜ ਤੁਸੀਂ ਕਿੰਨਵੀਂ ਵਾਰ ਇੱਥੇ ਆਏ ਹੋ?
ਇੱਥੇ ਮੈਂ ਥਰਡ ਟਾਈਮ ਆਈ ਹਾਂ।
ਤੇ ਕਿੰਨਾ ਕੁ ਫਰਕ ਹੈ?
ਬਹੁਤ ਜ਼ਿਆਦਾ, 99% ਤੁਹਾਨੂੰ ਕਹਿੰਦੇ 99%, ਵੈਸੇ ਤਾਂ 100% ਹੀ ਲਾਓ ਕਿ ਮਾੜਾ 19-20 ਦਾ ਫਰਕ ਰਹਿ ਗਿਆ ਬਸ।
ਤੇ ਪਹਿਲਾਂ ਹੋਰ ਜਗ੍ਹਾ ਟਰਾਈ ਕੀਤਾ ਸੀਗਾ, ਮਤਲਬ ਡਾਕਟਰ ਮੈਡੀਸਨ ਖਾਧੀ ਸੀ, ਦਵਾਈਆਂ ਵਗੈਰਾ?
ਐਕਚੁਅਲੀ ਮੈਂ ਤੁਹਾਨੂੰ ਦੱਸਾਂ, ਮੈਂ ਮੈਡੀਸਨ ਹੀ ਖਾਧੀ। ਮੈਂ ਇੱਥੇ ਨਾ ਅੱਜ ਤੋਂ 11 ਸਾਲ ਪਹਿਲਾਂ ਆਈ ਸੀਗੀ ਤੇ ਉਸ ਤੋਂ ਬਾਅਦ ਮੈਨੂੰ ਹੁਣ ਲੋੜ ਪਈ ਹੈ। ਅਦਰਵਾਈਜ਼ ਮੈंने ਇੱਥੇ ਕਰਾ ਕੇ ਮੈਨੂੰ ਮਤਲਬ ਹੁਣ ਦੇਖ ਲਓ ਟਾਈਮ ਕਾਫੀ 11 ਸਾਲ ਬਾਅਦ ਮੇਰੇ ਜਾ ਕੇ ਪਈ ਹੈ, ਮੈਨੂੰ ਬਹੁਤ ਆਰਾਮ ਪੈ ਗਿਆ। ਕਿਉਂਕਿ ਇੱਕ ਵਿਸ਼ਵਾਸ ਹੁੰਦਾ ਨਾ, ਉਰੇ ਆਲਰੇਡੀ ਮੈਨੂੰ ਵਿਸ਼ਵਾਸ ਸੀਗਾ ਤੇ ਮੈਨੂੰ ਆਲਰੇਡੀ ਕਿਸੇ ਨੇ ਦੱਸਿਆ ਸੀਗਾ, ਉਹ ਵੀ ਆਉਂਦੇ ਨੇ ਉਰੇ, ਫਿਰ ਉਹਨਾਂ ਕਰਕੇ ਹੀ ਮੈਂ ਉਰੇ ਪਹੁੰਚੀ। ਤੇ ਜਿੱਦਾਂ ਦਾ ਪਤਾ ਲੱਗਦਾ ਤਾਂ ਫਿਰ ਮੈਂ ਕਿਸੇ ਹੋਰ ਨੂੰ ਵੀ ਦੱਸਦੀ ਹਾਂ, ਅਗਲਾ ਵੀ ਸੈਟਿਸਫਾਈਡ ਹੋ ਰਿਹਾ।
ਇਸ ਜਗ੍ਹਾ ਧਰਨ ਦਾ ਜਿਹੜਾ ਪੱਕਾ ਇਲਾਜ ਹੁੰਦਾ ਹੈ, ਪਿਛਲੇ 100 ਸਾਲਾਂ ਤੋਂ ਪੁਰਾਣੀ ਜਿਹੜੀ ਇਹ ਦੁਕਾਨ ਹੈ ਜਿੱਥੇ ਕਿ ਧਰਨ ਦਾ 101% ਸ਼ਰਤੀਆ ਇਲਾਜ ਕੀਤਾ ਜਾਂਦਾ ਹੈ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਦ, ਨਾਲ ਕੈਮਰਾਮੈਨ ਗੁਰਸੰਤ ਸਮਾਦ।